ਹਾਂ ਜੀ ਸੋ ਰਾਜਾ ਚੈਕਿੰਗ ਚੈਕਿੰਗ ਪ੍ਰੈਸ਼ੀ ਕੀ ਸੀ ਜਿਹਦੇ ਤੇ ਤਿਹਾਰਾਂ ਲੱਗੇ ਕਿ ਮਦਨ ਇੱਕ ਤਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਕਿ ਤਿਹਾਰਾਂ ਦਾ ਸੀਜ਼ਨ ਹੈ ਠੀਕ ਹੈ ਉਹ ਜਿਹੜਾ ਅੱਜ ਤੋਂ ਆਪਾਂ ਕਹਿ ਸਕਦੇ ਹਾਂ ਕਿ ਨਵਰਾਤਰੀ ਸਟਾਰਟ ਹੋ ਰਹੇ ਆ ਉਸ ਤੋਂ ਬਾਅਦ ਫਿਰ ਦਸਹਿਰੇ ਦਾ ਫੈਸਟੀਵਲ ਆ ਰਿਹਾ ਫਿਰ ਕਰਵਾ ਚੌਥਾ ਉਸ ਤੋਂ ਬਾਅਦ ਤੇ ਦੀਵਾਲੀ ਹੈ ਤੇ ਹੋਰ ਫੈਸਟੀਵਲ ਜਿਹੜਾ ਆਪਣਾ ਸੀਜ਼ਨ ਲਗਾਤਾਰ ਜਿਹੜਾ ਆ ਮਹੀਨੇ ਜਿਹੜਾ ਰਹਿ ਗਿਆ ਤੇ ਨੈਕਸਟ ਮਨ ਸਾਰਾ ਤਕਰੀਬਨ ਜਿਹੜਾ ਤਿਹਾਰਾਂ ਦਾ ਫੈਸਟੀਵਲ ਤੇ ਉਹਦੇ ਮੱਦੇਨਜ਼ਰ ਅਸੀਂ ਰੱਖਦੇ ਹੋਏ ਕਿ ਜਿਹੜਾ ਇਹ ਸਾਰਾ ਵਕਫਾ ਵਕਤ ਥਾਵਾਂ ਤੇ ਚੈਕਿੰ ਮਾਨਯੋਗ ਕ੍ਰਿਸ਼ਨਪੁਰ ਪੁਲਿਸ ਲੁਧਿਆਣਾ ਵੱਲੋਂ ਉਹਨਾਂ ਵੱਲੋਂ ਵੀ ਜਿਹੜਾ ਇੱਕ ਸਪੈਸ਼ਲ ਮੁਹਿੰਮ ਜਿਹੜੀ ਚਲਾਈ ਗਈ ਹੈ ਸਾਰੇ ਲੁਧਿਆਣਾ ਸ਼ਹਿਰ ਦੇ ਵਿੱਚ ਉਹਦੇ ਵਿੱਚ ਜਿਹੜੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਨੇ ਕਦੀ ਰੇਲਵੇ ਸਟੇਸ਼ਨ ਦੀ ਚੈਕਿੰਗ ਕਦੀ ਕਿਤੇ ਹੋਰ ਕੈਸੋ ਜਿਹੜਾ ਹੈਗਾ ਉਹ ਮਾਰਕੀਟਸ ਦੀ ਚੈਕਿੰਗ ਰਿਲੀਜੀਅਸ ਪਲੇਸਸ ਦੀ ਚੈਕਿੰਗ ਉਹ ਜਿਹੜੀਆਂ ਹੈਗੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਕਰ ਰਹੀਆਂ ਤੇ ਜਿਹੜੀ ਤਿਹਾਰਾਂ ਦੇ ਮੁੰਦੇ ਨਜ਼ਰ ਰੱਖਦੇ ਹੋਏ ਜਿਹੜੀ ਹੈ ਡੇਲੀ ਚੈਕਿੰਗ ਹੋਏਗੀ ਤੇ ਇਹਦੇ ਵੱਲੋਂ ਸਾਨੂੰ ਜਿਹੜੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਨਿਰਦੇਸ਼ ਨੇ ਤੇ ਇਹਦੇ ਵਿੱਚ ਜਿਹੜੇ ਵੀ ਕੋਈ ਮਾੜੇ ਅਨਸਰ ਹੈਗੇ ਨੇ ਸਟੇਸ਼ਨ ਤੇ ਜਿਹੜਾ ਅਸੀਂ ਅੱਜ ਅਸੀਂ ਚੈਕਿੰਗ ਕਰ ਰਹੇ ਆਂ ਤੇ ਪਾਰਕਿੰਗ ਦੀ ਚੈਕਿੰਗ ਕੀਤੀ ਆ ਕੁਝ ਪਾਰਕਿੰਗ ਚ ਜਿੰਨੇ ਕਿ ਵਹੀਕਲ ਖੜੇ ਨੇ ਚਾਹੇ ਕੋ 2 ਵੀਲਰ ਹੈ 4 ਵੀਲਰ ਹੈ ਇੱਕ ਤਾਂ ਅਸੀਂ ਉਹਨਾਂ ਨੂੰ ਵਾਹਨ ਐਪ ਦੇ ਥਰੂ ਚੈੱਕ ਕਰ ਰਹੇ ਆਂ ਕਿ ਕਿਸੇ ਨੇ ਕੋਈ ਗਲਤ ਨੰਬਰ ਪਲੇਟ ਵਗੈਰਾ ਤਾਂ ਨਹੀਂ ਲਾਈ ਹੋਈ ਇੱਕ ਅਸੀਂ ਜਿਹੜਾ ਵੀ ਪਾਰਕਿੰਗ ਦਾ ਠੇਕੇਦਾਰ ਹੈ ਉਹ ਤੋਂ ਰਿਕਾਰਡ ਲੈ ਰਹੇ ਆਂ ਕਿ ਕੋਈ ਪੁਰਾਣਾ ਵਹੀਕਲ ਤਾਂ ਨਹੀਂ ਖੜਾ ਉੱਥੇ ਅਗਰ ਕੋਈ ਪੁਰਾਣਾ ਵਹੀਕਲ ਖੜਾ ਹੈਗਾ ਉਹ ਕਿਸੇ ਕ੍ਰਾਈਮ ਦੇ ਵਿੱਚ ਵੀ ਵਰਤਿਆ ਹੋ ਸਕਦਾ ਹੈ ਤੇ ਅਸੀਂ ਉਹਨੂੰ ਪ੍ਰੋਪਰ ਵੈਰੀਫਾਈ ਕਰਕੇ ਉਹਨੂੰ ਕਸਟਡੀ ਵਿੱਚ ਲਵਾਂਗੇ ਤੇ ਅੱਗੇ ਉਹਨੂੰ ਵੈਰੀਫਾਈ ਕਰਾਂਗੇ ਕਿ ਓਨਰ ਕੌਣ ਹੈਗਾ ਜੇਕਰ ਕੋਈ ਰੀਨਵੈਸਟਮੈਂਟ ਹੈਗਾ ਕੋਈ ਬ੍ਰਾਂਡ ਜਿਹੜਾ ਹੈਗਾ ਟੀਮਸ ਦੇ ਸੜੀਆਂ ਲੱਗੀਆਂ ਹੋਈਆਂ ਨੇ ਸਾਨੂੰ ਕੁਝ ਪੁਰਾਣੇ ਵਹੀਕਲਸ ਮਿਲੇ ਨੇ ਉਸੇ ਠੇਕੇਦਾਰ ਤੋਂ ਜਿਹੜਾ ਉਹਨਾਂ ਦਾ ਰਿਕਾਰਡ ਲੈ ਰਹੇ ਤੇ ਫਿਰ ਉਹਨੂੰ ਅਸੀਂ ਵੈਰੀਫਾਈ ਕਰਾਂਗੇ ਸਰ ਹੁਣ ਤੱਕ ਕਿੰਨੀਆਂ ਕਥਾਵਾਂ ਦੇ ਵਿੱਚ ਜਿਹੜੀ ਇਹ ਹੁਣ ਅਸੀਂ ਪਹਿਲਾਂ ਪਾਰਕਿੰਗ ਦੇ ਵਿੱਚ ਜਿਹੜੀਆਂ ਟੀਮਸ ਲੱਗੀਆਂ ਹੋਈਆਂ ਨੇ ਚੈਕਿੰਗ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਅਸੀਂ ਰੇਲਵੇ ਸਟੇਸ਼ਨ ਦੇ ਉੱਪਰ ਜਿਹੜਾ ਫੰਡ ਹੁਦਿਆਣਾ ਰੇਲਵੇ ਸਟੇਸ਼ਨ ਹੈ ਕਾਫੀ ਬਿਜ਼ੀ ਹੈਗਾ ਤੇ ਹ ਉਹਦੇ ਵਿੱਚ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਤਾਂ ਕਿ ਕੋਈ ਮਾੜਾ ਅੰਸਰ ਜਿਹੜਾ ਹੈ ਕੋਈ ਉਹ ਕ੍ਰਾਈਮ ਨੂੰ ਇੱਥੇ ਜਿਹੜਾ ਹੈ ਕੋਈ ਅੰਜਾਮ ਨਾ ਦੇ ਪਾਵੇ ਸਰ ਤੁਹਾਡੇ ਵੱਲ ਸੁਝਾਅ ਲੈ ਕੇ ਆਏ ਗਏ ਆ ਜਿਹੜੇ ਪਾਰਕਿੰਗ ਵਾਲੇ ਵੀ ਜਿਨ੍ਹਾਂ ਦੇ ਮੋਬਾਈਲ ਨੰਬਰ ਲੈਣੇ ਚਾਹੀਦੇ ਜਿਨ੍ਹਾਂ ਦੇ ਪ੍ਰਾਈਮ ਬਾਈਕ ਵਗੈਰਾ ਬਿਲਕੁਲ ਜਿਹੜਾ ਕਿ ਉਹਨੂੰ ਅਸੀਂ ਜਿਹੜਾ ਹੈ ਇੱਕ ਗਾਈਡ ਕੀਤਾ ਹੈਗਾ ਕਿ ਪ੍ਰੋਪਰ ਇਹਦਾ ਪ੍ਰੋਪਰ ਜਿਹੜਾ ਵੀ ਕੋਈ ਵਹੀਕਲ ਤੁਹਾਡੇ ਕੋਲ ਆਂਦਾ ਹੈਗਾ ਉਹਦਾ ਪ੍ਰੋਪਰ ਰਿਕਾਰਡ ਲਿੱਤਾ ਜਾਵੇ ਉਹਦਾ ਅਗਰ ਕੋਸ਼ਿਸ਼ ਹੈ ਕਿ ਉਹਦਾ ਨਾਮ ਮੋਬਾਈਲ ਨੰਬਰ ਤੇ ਉਹਦਾ ਅਗਰ ਕੋਈ ਕੋਈ ਨਾ ਕੋਈ ਆਇਡੈਂਟੀਟੀ ਪ੍ਰੂਫ ਆਧਾਰ ਕਾਰਡ ਵਗੈਰਾ ਉਹਦੀ ਕਾਪ ਬਾਕੀ ਪਤਾ ਲੱਗੇ ਕਿ ਇਹ ਜਿਹੜਾ ਬਾਈਕ ਹੈਗਾ ਕਿਸ ਨੇ ਕਿਸ ਬੰਦੇ ਨੇ پارک ਕੀਤਾ ਜੀ ਇਹ ਲੋਕਾਂ ਨੂੰ ਜੋ ਪੀਲ ਕਰਦੇ ਆ ਸੀ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਹੜਾ ਲੁਧਿਆਣਾ ਪੁਲਿਸ ਦੇ ਕੋਲ ਤੁਹਾਡੀ ਸਰਵਿਸ ਤੇ ਆ ਤੁਹਾਡੀ ਸੇਵਾ ਵਿੱਚ ਹੈ ਅਸੀਂ ਜਿਹੜੀ ਲੁਧਿਆਣਾ ਪੁਲਿਸ ਹੈ ਪੂਰੀ ਚੌਕਸ ਹੈ ਅਸੀਂ ਚੈਕਿੰਗ ਕਰ ਰਹੇ ਆ ਤੁਸੀਂ ਆਪਣਾ ਤਿਹਾਰ ਜਿਹੜਾ ਸੇਫਲੀ ਮਨਾਓ ਵਧੀਆ ਤਰੀਕੇ ਨਾਲ ਮਨਾਓ ਬਟ ਉਸ ਤੋਂ ਇਲਾਵਾ ਜਿਹੜਾ ਥੋੜਾ ਜਿਹਾ ਸਤਰਕ ਵੀ ਰਹੋ ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਸ਼ੱਕੀ ਵਿਅਕਤੀ ਤੁਹਾਡੇ ਏਰੀਆ ਦੇ ਵਿੱਚ ਘੁੰਮ ਰਿਹਾ ਹੈ ਸੜਕ ਤੇ ਘੁੰਮ ਰਿਹਾ ਤੁਹਾਨੂੰ ਸ਼ੱਕ ਪੈਂਦਾ ਤਾਂ ਇਮੀਡੀਏਟ ਪੁਲਿਸ ਕੰਟਰੋਲ ਰੂਮ ਤੇ ਉਹਦੀ ਜਾਣਕਾਰੀ ਦਿਓ ਇਸ ਤੋਂ ਇਲਾਵਾ ਕੋਈ ਸ਼ੱਕੀ ਵਸਤੂ ਤੁਹਾਨੂੰ ਦਿਖਾਈ ਦਿੰਦੀ ਹੈ ਕਿ ਰੋਡ ਤੇ ਪਈ ਆ ਤੁਹਾਡੀ ਗਲੀ ਦੇ ਵਿੱਚ ਪਈ ਆ ਘਰ ਦੇ ਬਾਹਰ ਪਈ ਆ ਤਾਂ ਉਹਦੀ ਵੀ ਜਿਹੜੀ ਇਨਫੋਰਮੇਸ਼ਨ ਹੈ ਤੁਰੰਤ ਪੁਲਿਸ ਕੰਟਰੋਲ ਨੂੰ ਦਿੱਤੀ ਜਾਂਦੀ ਹੈ ਠੀਕ ਹੈ